ਮੇਰੇ ਵੀਰੋ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕਬੂਤਰ ਕਬਾਤਰ ਸੈੱਟ ਹੈ, ਜਾਨਵਰ ਕਾਇਮ ਹੋਣਗੇ ਮਿੱਤਰੋ, ਹਨਾ? ਘਰ ਪਰਿਵਾਰ ਠੀਕ ਹੋਊਗਾ। ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਮੇਰੇ ਹਿਸਾਬ ਨਾਲ ਥੋੜਾ ਜਿਹਾ ਗਲਤ ਜਿਹਾ ਨਹੀਂ ਹੋ ਗਿਆ? ਚਲੋ ਕੋਈ ਨਹੀਂ। ਨੌ ਵੱਜ ਗਏ ਤੇ ਜਾਨਵਰ ਛੱਡਦੇ ਆ ਆਪਾਂ, ਹਨਾ? ਛਤਰੀ ਲੱਗ ਰਹੀ ਇੱਕ ਤੇ ਜਿਹੜਾ ਸ਼ਾਖਿਆਂ ਦਾ ਬੱਚਾ ਜਿਹੜਾ ਕੱਲ ਵੀ ਪਾਸੇ ਬਹਿ ਗਿਆ, ਉਹਨੂੰ ਜਾਲ 'ਚ ਪਾਵਾਂਗੇ ਅੱਜ। ਜਾਲ 'ਚ ਪਾ ਕੇ ਤੇ ਟੰਗ ਦਾਂਗੇ ਜਾਲ, ਹਨਾ? ਉਹਨੂੰ ਅੱਜ ਖੁੱਲਾ ਨਹੀਂ ਛੱਡਦੇ ਤੇ ਇੱਕ ਦੋ ਦਿਨ ਪਾ ਕੇ ਜਾਲ 'ਚ ਫਿਰ ਖੁੱਲਾ ਛੱਡਾਂਗੇ। ਬਾਕੀ ਕੱਢਦੇ ਆ ਬੱਚੇ ਫਿਰ। ਮੈਂ ਕਹਿੰਦਾ ਬਾਬੇ ਨੂੰ ਅੱਜ ਅੱਜ ਛੱਡ ਕੇ ਦੇਖੀ ਕੀ ਪਤਾ ਸਿੱਧਾ ਹੀ ਘਰੇ ਆ ਜੇ, ਹਨਾ? ਜੇ ਅੱਜ ਬਾਬੇ ਸਿੱਧਾ ਘਰੇ ਨਾ ਆਇਆ ਤੇ ਫਿਰ ਇਹਨੂੰ ਨਹੀਂ ਕੱਢਦੇ ਆਪਾਂ, ਫਿਰ ਦੋ ਦਿਨ ਜਾਲ 'ਚ ਪਾ ਦਾਂਗੇ। ਅੱਜ ਨਾ ਇਹਨੂੰ ਛੱਡ ਕੇ ਦੇਖਦੇ ਆਂ ਬੱਚਿਆਂ ਨਾਲ। ਇਹ ਬੱਚਿਆਂ ਨਾਲ ਛੱਡ ਕੇ ਦੇਖਦੇ। ਤਿੰਨ ਬੱਚੇ ਛੱਡਤੇ ਮੈਂ ਤੇ ਚੌਥਾ ਇਹ ਛੱਡਤਾ। ਦੇਖਦੇ ਆਂ ਕੀ ਬਣਦਾ ਕੀ ਨਹੀਂ। ਜੇ ਅੱਜ ਬਾਬੇ ਉਹ ਸਿੱਧਾ ਆ ਗਿਆ ਫਿਰ ਤਾਂ ਵਧੀਆ ਹੀ ਗੱਲ ਹੈ। ਜੇ ਅੱਜ ਵੀ ਸਿੱਧਾ ਨਾ ਆਇਆ ਫਿਰ ਇਹਨੂੰ ਇਹਦਾ ਇਲਾਜ ਕਰਾਂਗੇ ਆਪਾਂ, ਹਨਾ? ਤੇ ਕੱਲ ਤਾਂ ਆ ਗਿਆ ਸੀ ਛੇਤੀ, ਸ਼ਾਮ ਜੀ ਨੂੰ ਨਹੀਂ ਆਇਆ, ਲਾ ਲਓ ਕੱਲ ਚਾਰ ਪੰਜ ਵਜੇ ਦੇ ਵਿੱਚ ਵਿੱਚ ਆ ਗਿਆ ਸੀ। ਤੇ ਅੱਜ ਦੇਖਦੇ ਕੀ ਬਣਦਾ। ਇਹਨਾਂ ਬੱਚਿਆਂ ਨਾਲ ਡਰਨੇ ਆ, ਇਹਨਾਂ ਨਾਲ ਉੱਡਦਾ ਕਿ ਪਾਸੇ ਜਾਂਦਾ। ਤੇ ਬਾਕੀ ਛੋਟੇ ਬੱਚੇ ਵੀ ਕੱਢ ਕੇ ਬਿਠਾਉਂਦੇ ਆਪਾਂ, ਹਨਾ? ਵਾਹ ਵਾਹ ਹੋ ਰਿਹਾ। ਇੱਕ ਬੱਚਾ ਸਾਤੇ ਵਾਲਾ, ਉਹ ਵੀ ਕੱਢਦੇ ਆ ਤੇ ਦੋ ਛੋਟੇ ਹੋਰ ਬੱਚੇ ਨੇ, ਉਹ ਵੀ ਕੱਢਦੇ ਆ, ਧੁੱਪ ਲਵਾਉਂਦੇ ਆ ਉਹਨਾਂ ਨੂੰ। ਤੇ ਬਾਕੀ ਮੈਂ ਇੱਕ ਵਾਰੀ ਆਪਣਾ ਮਿਨੀ ਜਿਮ ਖੋਲ੍ਹਣਾ ਖੋਲਿਆ ਤੇ ਇੱਧਰ ਵੀ ਝਾੜੂ ਮਾਰਨ ਵਾਲੀ ਹੋ ਗਈ, ਚਾਦਰ ਚੁੱਦਰ ਸੈੱਟ ਕਰਨ ਵਾਲੀ ਪਈ ਆ, ਹਨਾ? ਤੇ ਬਾਕੀ ਇੱਕ ਵਾਰੀ ਆਪਾਂ ਬੱਚੇ ਡਾਨੇ ਆ ਤੇ ਟਾਈਮ ਲੇਟ ਹੋਈ ਜਾਂਦੇ ਆ, ਐਵੇਂ ਕੀ ਫਾਇਦਾ। ਤੇ ਫੋਨ ਰੱਖ ਦਿੰਦੇ ਆ ਉਰੇ ਤੇ ਬੱਚੇ ਡਾ ਦਿੰਨੇ ਆ। ਦੇਖਦੇ ਆ ਅੱਜ ਨਵਾਂ ਬੱਚਾ ਸਿੱਧਾ ਆਉਂਦਾ ਕਿ ਨਹੀਂ। ਚਲੋ ਬਈ, ਡਾ ਤੇ ਤੇ ਦੇਖਦੇ ਕੀ ਬਣਦਾ ਕਰਦਾ। ਬਸ ਸਿੱਧਾ ਆ ਗਿਆ ਬੱਚਾ ਫਿਰ ਤਾਂ ਉਹਦੇ ਵਰਗਾ ਨਜ਼ਾਰਾ ਨਹੀਂ। ਜੇ ਸਿੱਧਾ ਨਾ ਆਇਆ ਫਿਰ ਉਹਦਾ ਇਲਾਜ ਕਰਨਾ ਪਊਗਾ ਬਾਬਿਓ, ਹਨਾ? ਪਤਾ ਹੀ ਹੈ ਤੁਹਾਨੂੰ। ਇੱਕ ਆ ਨਵਾਂ ਕਬੂਤਰ ਸਵੇਰੇ ਸਵੇਰੇ ਮੱਥੇ ਲੱਗ ਗਿਆ ਮਿੱਤਰੋ, ਜਮਾ ਸਾਫ਼ ਹੈ ਤੇ ਪਤਾ ਨਹੀਂ ਕਿਹਦਾ। ਚਲੋ ਆਪਣੇ ਦਾ ਤਿੰਨ ਫਿਰਦੇ ਆ, ਉਹ ਤਾਂ ਉੱਡਦੇ ਸਾਰੀ ਉਹ ਹੋ ਗਿਆ, ਅੱਡ ਹੋ ਗਿਆ ਇਹਨਾਂ ਤੋਂ। ਕਿੱਥੇ ਗਿਆ ਯਾਰ ਬਾਬੇ, ਆਹੀ ਪੰਗਾ ਉਹਦਾ। ਤੇ ਅੱਜ ਮੈਂ ਜੀ ਜਾ ਕਰ ਗਿਆ, ਮੈਂ ਕਿਹਾ ਚੱਲ ਡਰਨੇ ਆ ਡਾਣ ਦਾ, ਹਨਾ? ਵੈਸੇ ਡਰਨਾ ਤਾਂ ਨਹੀਂ ਸੀ, ਪਹਿਲਾਂ ਮੈਂ ਕਹਿ ਕੇ ਹਟਿਆ ਵੀ ਜਾਲ 'ਚ ਪਾਵਾਂਗੇ, ਫਿਰ ਮੇਰਾ ਜੀ ਬਦਲ ਗਿਆ। ਮੈਂ ਕਿਹਾ ਯਾਰ ਚੱਲ ਛੱਡ ਦਿੰਨੇ ਆ, ਦੇਖੀ ਜਾਊਗੀ, ਘਰੇ ਤਾਂ ਆ ਹੀ ਜਾਊਗਾ। ਤੇ ਦੇਖਦੇ ਹਾਂ ਅੱਜ ਜੇ ਸਿੱਧਾ ਆ ਗਿਆ ਬਹੁਤ ਹੀ ਵਧੀਆ ਗੱਲ ਹੈ।
ਵੇ ਉਹ ਬੱਚਾ ਮੁੜ ਕੇ ਦਿਖਿਆ ਹੀ ਨਹੀਂ ਤੇ ਦੂਜੀ ਛਤਰੀ ਵੀ ਚੱਕਤੀ ਮੈਂ, ਤੇ ਪਰਲੀ ਸਾਈਡ ਜਾ ਕੇ ਦੇਖਦੇ ਆ ਯਾਰ। ਜਦੋਂ ਦਾ ਛੱਡੇ ਇੱਕ ਵਾਰ ਵੀ ਨਹੀਂ ਦਿਖਿਆ, ਪਤਾ ਨਹੀਂ ਬਹਿ ਬੂ ਗਿਆ, ਪਤਾ ਨਹੀਂ ਪਾਸੇ ਉੱਡੀ ਜਾਂਦਾ, ਉੱਡੀ ਤਾਂ ਪਾਸੇ ਹੀ ਜਾਂਦਾ ਹੋਊਗਾ, ਬੈਠੂਗਾ ਉਹ ਪਰਾਂ ਜਾ ਕੇ ਜਿੱਥੇ ਕੱਲ ਗਿਆ ਸੀ ਹਨਾ। ਖੜ ਜਾਓ, ਆ ਫਿਰਦਾ ਬਾਬੇ ਬੱਚਾ, ਦੇਖਿਓ ਕਿੱਥੇ ਫਿਰਦਾ। ਵੀ ਘਰ ਤੇ ਉੱਡ ਲੈ, ਛਤਰੀ ਤੇ ਬਹਿ ਵੈਸੇ ਉੱਡ ਵੀ ਨਾ ਤੂੰ ਯਾਰ, ਸਿੱਧਾ ਛਤਰੀ ਤੇ ਬਹਿ। ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਆਂਦਾ ਆਂਦਾ ਮੇਰੇ ਵੀਰੋ, ਤੇ ਆ ਰਿਹਾ ਇੱਧਰ ਫਿਰਦਾ ਘਰ ਦੇ। ਦੇਖਦੇ ਆ, ਮੈਨੂੰ ਲੱਗਿਆ ਬਹਿ ਨਾ ਜਾਵੇ ਬਸ, ਆਪਣੀ ਛਤਰੀ ਤੇ ਬਹਿ ਜਾ, ਕੋਈ ਦੁੱਖ ਨਹੀਂ। ਬਾਕੀ ਜਾਨਵਰ ਆਪਣੇ ਉਹ ਫਿਰਦੇ ਤਿੰਨ, ਉਹ ਤਾਂ ਇਕੱਠੇ ਉੱਡੀ ਜਾਂਦੇ ਆ, ਬਸ ਇੱਕ ਇਹ ਥੱਲੇ ਉੱਡੀ ਜਾਂਦਾ। ਤੇ ਮੈਨੂੰ ਲੱਗਾ ਕਰੂ ਕੰਮ, ਇਹ ਨਹੀਂ ਹਟਦਾ। ਜੇ ਅੱਜ ਵੀ ਬਹਿ ਗਿਆ ਨਾ ਪਾਸੇ ਬਾਬਿਓ, ਤੇ ਫਿਰ ਇਹਦਾ ਇਲਾਜ ਪੱਕਾ ਕਰਨਾ ਹੀ ਪਊਗਾ। ਦੋ ਦਿਨ ਹੋ ਗਏ ਵੀ ਸਿੱਧਾ ਛਤਰੀ ਤੇ ਆਇਆ, ਕੀ ਭਾਲਣਾ ਤੂੰ ਹੈਂ? ਪਰਾਂ ਪਰਾਂ ਗੇੜੇ ਦੇਈ ਜਾਂਦਾ, ਪਰਾਂ ਪਰਾਂ ਗੇੜੇ ਦੇਈ ਜਾਂਦਾ। ਕੋਈ ਬੱਚਾ ਆਪਣਾ ਪਾਸੇ ਨਹੀਂ ਬੈਠਾ ਹਾਲੇ ਤੱਕ, ਤੇ ਇਹ ਬੱਚੇ ਨੇ ਸ਼ੁਰੂਆਤ ਕਰੀ ਆ। ਇਹ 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 ਬਹਿੰਦਾ ਸੀ, ਬਹਿੰਦਾ ਸੀ ਬਾਬੇ, ਬਹਿੰਦਾ ਸੀ, ਬਹਿੰਦਾ ਸੀ ਬਾਬੇ ਆਪਣੇ, ਪਤਾ ਨਹੀਂ ਛਤਰੀ ਤੇ ਬਹਿੰਦਾ ਸੀ, ਪਤਾ ਨਹੀਂ ਆਪਣੀ ਇੱਧਰ ਉੱਤੇ ਟੈਂਕੀ ਤੇ ਬਹਿੰਦਾ ਸੀ, ਐ ਨਹੀਂ ਪਤਾ ਹੁਣ। ਬੈਠੂਗਾ ਬੈਠੂਗਾ, ਛਤਰੀ ਤੇ ਬਹਿ ਗਿਆ ਨਾ, ਸਵਾਦ ਹੀ ਆ ਜੂਗਾ ਬਸ। ਇਹ ਆਪਾਂ ਵੀ ਛਤਰੀ ਨਹੀਂ ਭੜਕਾਉਂਦੇ, ਇਹ ਯਾਰ ਲੱਗੀ ਛਤਰੀ ਤੇ ਬਹਿਣਾ ਜਿਹੜੀ ਗੱਲ ਹੈ ਹਨਾ। ਪਹਿਲਾਂ ਆਪਾਂ ਉਸ ਦਿਨ ਪਰਸੋਂ ਯਾਰ ਛਤਰੀ ਭੜਕਾਉਂਦੇ ਰਹੇ, ਆਇਆ ਨਹੀਂ। ਤੇ ਜਦੋਂ ਭੜਕਾਉਂਦੇ ਆ ਡਰ ਆਉਂਦਾ ਬੱਚਾ ਮੇਰੇ ਹਿਸਾਬ ਨਾਲ, ਖੜੀ ਛਤਰੀ ਤੇ ਆਉਂਦਾ ਇਹ। ਦੇਖਦੇ ਆ ਕੀ ਪਤਾ ਆ ਹੀ ਜਾਵੇ ਹਨਾ। ਉਹ ਹੋ ਜਾਂਦਾ ਬੱਚਾ। ਉਹ ਜੀ ਬਹਿ ਗਿਆ ਬੱਚਾ ਹਨਾ, ਪਾਇਆ ਦੂਰ ਤਾਂ ਨਹੀਂ ਗਿਆ ਵੈਸੇ, ਟੈਂਕੀ ਤੇ ਬਹਿ ਗਿਆ ਵੀ ਤੂੰ ਸਿੱਧਾ ਹੀ ਆਇਆ। ਆ ਛਤਰੀਆਂ ਲੱਗ ਰਹੀਆਂ ਦੋ ਐਡੀ ਐਡੀਆਂ ਹਨਾ। ਉਹ ਜੀ ਬੱਚਾ ਫੇਰ ਉੱਡ ਗਿਆ। ਤੇ ਮੈਂ ਤਾਂ ਤਾਂ ਗਿਆ ਸੀ ਬਾਬਾ, ਮੈਂ ਕਿਹਾ ਛਤਰੀ ਤੇ ਚੱਲ ਥੋੜਾ ਜਿਹਾ ਡਰਾ ਦਾਂਗੇ, ਛਤਰੀ ਤੇ ਆ ਜੂਗਾ। ਪਰ ਤੇਰੇ ਯਾਰ ਦਾ ਤਾਂ ਯਾਰ ਛਤਰੀ ਜਮਾਂ ਚਾਸ ਹੀ ਨਹੀਂ ਕਰਦਾ ਹਨਾ, ਉਹੀ ਗੱਲ ਫਿਰ। ਅੱਜ ਆਪਾਂ ਗਲਤੀ ਛੱਡਤਾ ਇਹਦਾ ਮਤਲਬ। ਆ ਫਿਰਦਾ ਬਾਬੇ ਬੱਚਾ, ਉਹ ਫਿਰਦਾ ਕੱਲਾ, ਠੀਕ ਹੈ। ਤਿੰਨ ਆਪਣੇ ਉਰੇ ਫਿਰਦੇ ਸੀ ਇਹਨਾਂ ਨਾਲ, ਆ ਫਿਰਦੇ ਤਿੰਨ, ਤੇ ਕੱਲਾ ਉਹ ਉੱਥੇ ਫਿਰਦਾ। ਆ ਆਂਦਾ, ਉਹ ਆਂਦਾ ਮੇਰੇ ਵੀਰੋ, ਖੜ ਜੋ, ਕਿੱਥੇ ਗਿਆ ਕੈਮਰੇ 'ਚ ਯਾਰ, ਪਤਾ ਨਹੀਂ ਕਿੱਧਰ ਗਿਆ। ਤੇ ਨੀਵਾਂ ਹੀ ਫਿਰਦਾ ਬੱਚਾ ਤਾਂ, ਬਿਲਕੁਲ ਛਤਰੀ ਤੇ ਬਹਿ ਆ ਹਨਾ। ਐਡੀਆਂ ਛਤਰੀਆਂ ਲੱਗ ਰਹੀਆਂ। ਉਹ ਵੀ ਤਾਂ ਆਏਗਾ ਹੀ, ਸ਼ਾਮ ਨੂੰ ਆਏਗਾ, ਲਾ ਲਓ ਕਦੋਂ ਵੀ ਆਏਗਾ। ਉਹ ਵੀ ਪਤਾ ਹੈ ਨਾਲੇ ਵੀ ਛਤਰੀ ਤੇ ਬਹਿਣਾ ਹੈ। ਬਸ ਸਵਾਦ ਲੈਂਦਾ ਬੱਚਾ ਵੀ ਕੋਈ ਨਹੀਂ, ਆਉਣ ਦੋ ਇਹਨੂੰ, ਕਰਦੇ ਆ ਇਲਾਜ ਇਹਦਾ। ਕਿ ਮੇਰੇ ਵੀਰੋ, ਬੱਚਾ ਆ ਗਿਆ ਸਿੱਧਾ ਛਤਰੀ ਤੇ, ਠੀਕ ਹੈ, ਹੁਣ ਸਹੀ ਹੈ, ਲੋਟ ਹੈ। ਹੁਣ ਇਹਨਾਂ ਨੂੰ ਛੇੜਦੇ ਨਹੀਂ ਆਪਾਂ ਹਨਾ। ਤੇ ਵਧੀਆ ਹੁਣ ਛਤਰੀ ਤੇ ਸਿੱਧਾ ਆ ਗਿਆ ਤੇ ਧੱਕੇ ਖਾਂਦਾ ਆਪੇ ਆ ਗਿਆ, ਨੂੰ ਪਤਾ ਵੀ ਆਣਾ ਉਰੇ ਪਿਓ, ਨਹੀਂ ਤਾਂ ਮੈਨੂੰ ਬਹਿਣ ਨਹੀਂ ਦਿੰਦੇ ਟਿੱਕੇ। ਤੇ ਬਾਕੀ ਆ ਚਾਦਰ ਚੁੱਦਰ ਵਿਛਾਉਂਦੇ ਆ, ਝਾੜੂ ਮਾਰਦੇ ਆ ਕਮਰੇ 'ਚ ਹਨਾ, ਸਮਾਨ ਕਰਦੇ ਆ ਲੋਟ। ਤੇ ਬਾਕੀ ਮੁੰਡਾ ਵੀ ਆ ਰਿਹਾ, ਲੈ ਵੀ ਕਰਦੇ ਕੋਈ ਐਕਸ਼ਨ। ਤੇ ਬਾਕੀ ਮੁੰਡੇ ਨੇ ਆ ਬੱਚਾ ਜਾਲ 'ਚ ਪਾਤਾ, ਉਹੀ ਚੌੜ ਜੀ ਕਰੀ ਜਾਂਦਾ, ਕਦੇ ਬੱਚਾ ਹੱਥ 'ਚ ਫੜ ਲੂਗਾ, ਕਦੇ ਕਿਵੇਂ ਕਦੇ ਕਿਵੇਂ। ਬਾਕੀ ਮੈਂ ਸਫਾਈ ਕਰ ਲਾਂ, ਫਿਰ ਕਰਦੇ ਆ ਸ਼ੇਅਰ। ਮਾਰਤਾ ਪੋਚਾ ਕਮਰੇ 'ਚੋਂ ਤੇ ਬਾਹਰ ਵੀ ਮਾਰਤੀ ਚੋਬਰ ਨੇ ਝਾੜੂ, ਠੀਕ ਹੈ, ਓਕੇ ਕਰਤਾ ਸਿਸਟਮ। ਬਾਕੀ ਬੱਚਾ ਫੇਰ ਉੱਡ ਗਿਆ ਬਾਬਿਓ ਹਨਾ, ਬੈਠਾ ਬੈਠਾ ਯਾਰ ਫੇਰ ਉੱਡ ਗਿਆ। ਐ ਨਹੀਂ ਪਤਾ ਹੁਣ ਕਿੱਥੇ ਜਾ ਕੇ ਬਹਿ ਗਿਆ, ਕਿੱਥੇ ਨਹੀਂ। ਤੇ ਐ ਤਾਂ ਬੱਚਾ ਬਾਬੇ ਹੋ ਜੂਗਾ ਖਰਾਬ, ਠੀਕ ਹੈ। ਕੱਲ ਨੂੰ ਜਾਲ ਦੇ ਵਿੱਚ ਪੱਕਾ ਹੀ ਪਾਣਾ। ਫਿਰਦਾ ਬੈਠਾ ਨਹੀਂ ਅਜੇ ਤੇ ਫਿਰਦਾ ਹੀ ਹੈ ਚੋਬਰ ਕਹਿੰਦਾ। ਘਰ ਉੱਤੇ ਗੇੜੇ ਦੇ ਫਿਰ ਵੀ ਚੱਲ ਪੈਂਦਾ ਹੈ, ਪਰਾਂ ਗੇੜੇ ਦੇਈ ਜਾਂਦਾ ਨਾ ਜਿਹੜੇ ਉਹ ਦੁਖਦੇ ਆ, ਤੁਹਾਨੂੰ ਪਤਾ ਹੀ ਹੈ। ਇਹ ਮੈਂ ਮੇਰੇ ਹਿਸਾਬ ਨਾਲ ਉਹ ਉੱਧਰ ਫਿਰਦਾ, ਉਹ ਫਿਰਦਾ ਮੇਰੇ ਹਿਸਾਬ ਨਾਲ ਹਨਾ। ਆ ਗਿਆ, ਆਹੀ ਹੈ। ਤੇ ਬਾਕੀ ਤਿੰਨ ਬੱਚੇ ਆਪਣੇ ਫਿਰਦੇ ਆ ਜਿਹੜੇ ਸਵੇਰੇ ਛੱਡੇ ਸੀ ਆਪਾਂ ਹਨਾ, ਉਹ ਤਾਂ ਵਧੀਆ ਚਾਲ 'ਚ ਫਿਰਦੇ ਆ ਤੇ ਵਧੀਆ ਘਰ ਤੇ ਉੱਡਦੇ ਨੇ ਉਹ ਬੱਚੇ ਤਾਂ ਯਾਰ, ਲਗਭਗ ਗਿੱਜਦੇ ਨੇ ਉਹ ਤਾਂ, ਬਸ ਉਹੀ ਉਡਾ ਦਿੰਦੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਹਨਾ। ਜਦੋਂ ਤੱਕ ਹੈਗੇ ਨੇ ਜਾਨਵਰ ਉਡਾਵਾਂਗੇ, ਭਾਵੇਂ ਬੈਰੀ ਲੈ ਜੇ, ਕਿੱਥੇ ਮਰਜ਼ੀ ਜਾਣ। ਉਡਾਣ ਵਾਸਤੇ ਕਢਾਏ ਨੇ ਬਾਬਿਓ, ਉਡਾਇਆ ਕਰਾਂਗੇ ਐ। ਤੇ ਬੱਚਾ ਹੋ ਰਿਹਾ ਇਹ ਆ ਹੁੰਦਾ ਮੇਰੇ ਵੀਰੋ, ਇਹ ਕਿੱਥੇ ਗਿਆ, ਕਿੱਥੇ ਗਿਆ, ਕਿੱਥੇ ਗਿਆ? ਇਹ ਆ ਆਉਂਦਾ ਤੇ ਇੱਧਰ ਹੀ ਫਿਰਦਾ, ਇੱਧਰ ਹੀ। ਬਸ ਦੇਖਦੇ ਕੀ ਛਤਰੀ ਤੇ ਆਊਗਾ ਕਿ ਕਿੱਥੇ ਆਊਗਾ ਹਨਾ, ਕੀ ਬਣਦਾ। ਬਾਕੀ ਚੰਦ ਨੂੰ ਦਿਖਾ ਦਈਏ, ਚੰਦ ਉਹ ਬੈਠਾ, ਖੜ ਜਾ ਜ਼ੂਮ ਕਰਕੇ, ਉਹ ਬੈਠਾ ਚੰਦ। ਚੰਦ ਓਏ! ਮਿੱਤਰੋ, ਟਾਈਮ ਹੋ ਗਿਆ ਸਾਢੇ ਬਾਰਾਂ ਦਾ ਤੇ ਬੱਚੇ ਆਪਣੇ ਫਿਰਦੇ ਆ ਤੇ ਜਮਾਂ ਹੀ ਬੰਦ ਚੜ ਰਹੇ ਆ। ਤੇ ਕੈਮਰੇ 'ਚ ਦੀਂਦੇ ਹੋਏ ਤਾਂ ਦਿਖਾ ਦਾਂਗੇ ਤੁਹਾਨੂੰ। ਜਮਾ ਉਹ ਉੱਤੇ ਜਮਾਂ ਹੀ ਬੰਦ ਲਾ ਲਓ ਇੱਕ ਹਿਸਾਬ ਦੇ ਯਾਰ, ਥੋੜੇ ਥੋੜੇ ਦਿਖੀ ਜਾਂਦੇ ਆ। ਸਹੀ ਜ਼ਿਆਦਾ ਜਿਵੇਂ ਲਾ ਲਓ ਯਾਰ, ਜ਼ਿਆਦਾ ਉੱਚੀ ਵੀ ਨਹੀਂ ਕਹਿ ਸਕਦੇ, ਜ਼ਿਆਦਾ ਨੀਵਾਂ ਵੀ ਨਹੀਂ ਕਹਿ ਸਕਦੇ ਹਨਾ। ਇੱਕ ਤਾਂ ਵਿੱਚ ਵਿਚਾਲੇ ਹੋ ਗਿਆ, ਇੱਕ ਥੋੜੇ ਜਿਹੇ ਲਾ ਲਓ, ਥੋੜੇ ਜਿਹੇ ਉੱਤੇ ਹੀ ਫਿਰਦੇ ਆ। ਇਹ ਚਾਲ ਸਹੀ ਹੈ। ਇੱਧਰ ਜੇ ਕਬੂਤਰ ਉੱਡਦਾ ਹਨਾ, ਜ਼ੋਰ ਘੱਟ ਲੱਗਦਾ ਕਬੂਤਰ ਦਾ, ਥੱਲੇ ਜ਼ਿਆਦਾ ਲੱਗਦਾ, ਕਿਉਂਕਿ ਉੱਤੇ ਯਾਰ ਪੱਲੇ ਪੋਲੇ ਪੋਲੇ ਮਾਰਦੇ ਆ ਕਬੂਤਰ। ਇਹ ਆ ਗਏ, ਖੜ ਜਾਓ ਮੈਂ ਦਿਖਾ ਦਿੰਦਾ ਜੀ।
ਉਹ ਰੇ ਮਿੱਤਰੋ, ਹਨਾ, ਦੀ ਗਏ ਹੁਣ ਤੁਹਾਨੂੰ ਤਿੰਨ ਫਿਰਦੇ ਆ। ਤੇ ਓਕੇ ਰਿਪੋਰਟਾਂ ਸਾਢੇ ਬਾਰਾਂ ਹੋ ਗਏ, ਨੌਂ ਵਜੇ ਛੱਡੇ ਸੀ, ਦੇਖਦੇ ਹਾਂ ਕਿੰਨੇ ਵਜੇ ਬਹਿੰਦੇ ਆ। ਬਾਕੀ ਉਹ ਬੱਚੇ ਦਾ ਪਤਾ ਨਹੀਂ ਸ਼ਾਖ ਦਾ ਕਿੱਥੇ ਬੈਠਾ ਕਿੱਥੇ ਨਹੀਂ ਬੈਠਾ, ਹਨਾ। ਜੇ ਉਹ ਆ ਗਿਆ ਕੱਲ ਤੋਂ ਉਹਨੂੰ ਉਹਨੂੰ ਪਾਵਾਂਗੇ ਦੋ ਦਿਨ ਜਾਲ 'ਚ, ਫੇਰ ਹੀ ਛੱਡਾਂਗੇ। ਤੇ ਸਲਾਹ ਤਾਂ ਅੱਜ ਹੈਗੀ ਸੀ, ਬਸ ਐਂ ਜੀ ਜਾ ਕਰਿਆ ਛੱਡਤਾ। ਬਾਕੀ ਮੁੰਡਾ ਹੀ ਫਿਰਦਾ ਸਵੇਰ ਦਾ ਹੀ। ਸੁਣਾ ਦੇ ਕੋਈ ਗੱਲਬਾਤ, ਪਿੱਛੇ ਤੋਂ ਕਬੂਤਰ ਛਪਾਈ ਫਿਰਦਾ ਓਏ, ਪੂਰਾ Shonki yaar ਹੈ ਫਿਰ। ਇਹ ਬਾਬੇ ਕਹਿੰਦਾ ਮੈਨੂੰ ਬੱਚਾ ਦੇ ਦੇ, ਮੈਂ ਕਿਹਾ ਚੋਬਰਾ ਰੱਖੇਗਾ ਕਿੱਥੇ ਤੂੰ, ਕਹਿੰਦਾ ਦੱਸ, ਇਹਨੂੰ ਦੇਵਾਂਗੇ ਕਰਾਂਗੇ ਤੈਨੂੰ ਗਿਫਟ ਕੋਈ ਜਾਨਵਰ। ਲੋ ਜੀ ਮੇਰੇ ਵੀਰੋ, ਬੱਚੇ ਆ ਗਏ ਥੱਲੇ ਤੇ ਅਪ ਡਾਊਨ ਹੀ ਕਰੀ ਜਾਂਦੇ ਆ ਇਹ, ਕਦੇ ਥੱਲੇ ਆ ਜਾਂਦੇ ਆ, ਕਦੇ ਉੱਤੇ ਵਗ ਜਾਂਦੇ ਆ, ਹਨਾ। ਤੇ ਐਵੇਂ ਚੱਲੀ ਜਾਂਦਾ ਇਹਨਾਂ ਦਾ। ਤੇ ਇੱਕ ਬੱਚੇ ਦਾ ਕੋਈ ਪਤਾ ਨਹੀਂ, ਤੇ ਨਿਗਾਹ ਤਾਂ ਮਾਰੀ ਜਾਂਦੇ ਆ ਵੀ ਦੀਂਦੇ ਕਿੱਥੇ ਬੈਠਾ ਹੋਇਆ ਦਿਖ ਗਿਆ ਤਾਂ ਵਧੀਆ ਗੱਲ ਹੈ, ਹਨਾ। ਤੇ ਬੱਚਾ ਖਰਾਬ ਹੋ ਜੂਗਾ ਯਾਰ ਜੇ ਦੋ ਤਿੰਨ ਵਾਰੀ ਹੋਰ ਬਹਿ ਗਿਆ ਨਾ, ਬਹਿ ਕੇ ਆਉਣ ਲੱਗ ਗਿਆ, ਫਿਰ ਬੱਚੇ ਦਾ ਕੋਈ ਬੈਠਣ ਹੀ ਲੱਗ ਜੂਗਾ, ਹਨਾ। ਕੀ ਫਾਇਦਾ ਫਿਰ ਉਹ ਗੱਲ ਦਾ। ਮਾਰੀ ਇੰਨੇ ਨਿਗਾਹ, ਜ਼ਿਆਦਾਤਰ ਤਾਂ ਉੱਧਰਲੀ ਸਾਈਡ ਉੱਡਦਾ ਜਾਂ ਇੱਧਰ ਇੱਧਰ ਲਾ ਲਓ, ਇੱਧਰ ਘਰਾਂ ਦੇ ਇੱਧਰ ਇੱਧਰ ਹੀ ਉੱਡਦਾ ਬਾਬਿਓ, ਘਰ ਉੱਤੇ ਤਾਂ ਜਮਾਂ ਉੱਡਦਾ ਨਹੀਂ। ਚੰਗਾ ਭਲਾ ਆ ਕੇ ਬਹਿ ਗਿਆ ਸੀ, ਫੇਰ ਉੱਡ ਗਿਆ ਯਾਰ। ਲੋ ਜੀ ਬੱਚੇ ਬਹਿਣ ਤੇ ਆਏ ਹੋਏ ਨੇ, ਹਨਾ। ਮੈਂ ਕਿਹਾ ਲੈਂਡਿੰਗ ਦਿਖਾ ਦਈਏ ਬੱਚਿਆਂ ਦੀ, ਤੇ ਇੱਧਰੋਂ ਦਿਖਾਉਂਦੇ ਆ ਮਿੱਤਰੋ। ਪਹਿਲਾਂ ਮੈਂ ਦੱਸਾਂ ਕਿਹੜਾ ਬੈਠੂਗਾ, ਪਹਿਲਾਂ ਬੈਠੂਗਾ ਜਾਂ ਕਾਂਤ ਵਾਲਾ, ਠੀਕ ਹੈ, ਕਿ ਆਈ ਬੈਠੂਗਾ ਪਹਿਲਾਂ ਕਾਂਤ ਵਾਲਾ, ਫਿਰ ਆ ਬੈਠੂਗਾ ਟੋਰੀ ਵਾਲਾ, ਫਿਰ ਲਾਸਟ 'ਚ ਬਗਲ ਵਾਲਾ, ਹਨਾ। ਐਂ ਬਣੂਗਾ। ਕਿੱਧਰ ਟੱਪ ਗਏ ਹੋਏ ਬਹਿੰਦੇ ਬਹਿੰਦੇ, ਕਿੱਧਰ ਗਏ? ਆ ਆ ਗਿਆ ਟੋਰੀ ਵਾਲਾ ਦਾ, ਆ ਜਾਂਦਾ ਇਹ ਬਗਲ ਵਾਲਾ ਆ ਜਾਂਦਾ, ਤੇ ਇਹਦੇ ਨਾਲ ਹੀ ਦੂਜਾ ਸੀਗਾ। ਬਹਿਣਾ ਹੈ ਬਹਿ, ਉਹ ਲੱਛਣ ਕਰਦੇ ਫਿਰਦੇ ਆ। ਇਹਦਾ ਉੱਡਣ ਨੂੰ ਤਾਂ ਹੋਰ ਉੱਡ ਲੈਣਾ, ਨਖਰੇ ਕਰਦੇ ਆ ਨਾ, ਨਖਰੇ ਉਹ ਕਰੀ ਜਾਂਦੇ ਆ। ਆ ਫਿਰਦੇ, ਚਲੋ ਆਪੇ ਬਹਿ ਜਾਣਗੇ ਬਾਬੇ ਉਹ ਯਾਰ, ਬਹਿੰਦੇ ਤਾਂ ਹੈ ਨਹੀਂ ਜੀ। ਬਾਬੇ ਉਹ ਬੱਚੇ ਬਹਿ ਗਏ ਸੀ ਆਪਣੇ, ਬੱਚੇ ਬਹਿ ਗਏ ਸੀ ਲਾ ਲਓ, ਇੱਕ ਬੱਚਾ ਤਾਂ ਬਹਿ ਗਿਆ ਸੀ ਗੁਲਾਬੀ ਕਾਂਤ ਵਾਲਾ ਤਾਂ ਪਹਿਲਾਂ ਬਹਿ ਗਿਆ ਸੀ, ਸਾਢੇ ਕੁ ਬਾਰਾਂ ਬਹਿ ਗਿਆ ਸੀ। ਤੇ ਬਾਕੀ ਦੋ ਬੱਚੇ ਆਪਣੇ ਨਾ ਟੋਰੀ ਵਾਲਾ ਬਹਿ ਗਿਆ ਸੀ ਸਾਢੇ ਬਾਰਾਂ, ਬਾਕੀ ਦੋ ਬੱਚੇ ਆਪਣੇ ਬੈਠੇ ਨੇ ਇੱਕ ਇੱਕ ਵਜੇ ਬੈਠੇ ਨੇ। ਤੇ ਅੰਦਰ ਕਰਦੇ ਆ ਬਾਬੇ ਹਨਾ, ਉਹ ਬੱਚਾ ਹਾਲੇ ਤੱਕ ਆਇਆ ਨਹੀਂ ਸ਼ਾਖ ਆਪਣਾ, ਜਦੋਂ ਆ ਗਿਆ ਦੱਸ ਦਾਂਗੇ। ਤੇ ਬਾਕੀ ਅੱਜ ਜਵਾਕ ਜੇ ਪਟਾਕੇ ਚਲਾਣਗੇ, ਮੈਂ ਕਿਹਾ ਯਾਰ ਆਪਣੇ ਬੱਚੇ ਨਾਲ ਉੱਡਿਆ ਇੰਨਾ ਕਰਕੇ, ਤਾਂ ਕਰਕੇ ਅੰਦਰ ਕਰ ਦਿੰਨੇ ਆਪਾਂ। ਬਾਬੇ ਸ਼ਾਖਾ ਬੱਚਾ ਆਇਆ ਨਹੀਂ ਹਨਾ, ਤੇ ਆਪਾਂ ਦਾਣਾ ਪਾਣੀ ਧਰਤਾ, ਦਾਣੇ ਧਰਤੇ, ਬਸ ਇਕੱਲਾ ਪਾਣੀ ਪਾਣਾ ਰਹਿ ਗਿਆ, ਪਾਣੀ ਪਾ ਦਿੰਨੇ ਆ। ਉਹ ਪਤਾ ਨਹੀਂ ਹੁਣ ਕਦੋਂ ਆਊਗਾ, ਆਪਦੀ ਮਰਜ਼ੀ ਨਾਲ ਹੀ ਆਊਗਾ। ਕੱਲ ਤਾਂ ਇਸ ਟਾਈਮ ਆ ਗਿਆ ਸੀ, ਅੱਜ ਯਾਰ ਨਾ ਦਿਖੀ ਜਾਂਦਾ ਕਿੱਥੇ ਬੈਠੇ ਕਿੱਥੇ ਨਹੀਂ, ਹਨਾ।
ਕਿਤੇ ਵਾਹਵਾ ਦੂਰ ਤਾਂ ਨਹੀਂ ਜਾ ਸਕਦਾ, ਗੇੜੇ ਤਾਂ ਉਹ ਵੀ ਲਾ ਲਓ ਪਰਾਂ ਹੋ ਸਕਦਾ। ਚਲੋ ਕੋਈ ਨਹੀਂ, ਆ ਜੂਗਾ ਆਪੇ। ਤੇ ਇਹਨਾਂ ਨੂੰ ਵੀ ਠਹਿਰ ਕੇ ਰੱਖ ਦਾਂਗੇ, ਕੋਈ ਨਹੀਂ। ਹਲੇ ਪਾਣੀ ਪਾ ਦਾਂ ਮੈਂ ਇੱਕ ਵਾਰੀ। ਬੱਚੇ ਦਾ ਬਾਬਿਓ ਕੋਈ ਅਤਾ ਪਤਾ ਹੈ ਹੀ ਨਹੀਂ ਹਲੇ ਤੱਕ। ਬੱਚਾ ਨਾ ਉੜਦਾ ਦਿਸਿਆ ਨਾ ਕਿੱਥੇ ਬੈਠਾ ਦਿਸਿਆ ਹਨਾ। ਤੇ ਦਿਨ ਛਿਪਣ ਵਾਲਾ ਬਾਬੇ ਹਨਾ, ਤੁਹਾਡੇ ਸਾਹਮਣੇ ਹੀ ਆ, ਸੂਰਜ ਵੀ ਵੈਸੇ ਗਿਆ। ਤੇ ਜੇ ਬੱਚਾ ਅੱਜ ਨਾ ਆਇਆ ਗਲਤ ਕੰਮ ਹੋ ਜੂ, ਅੱਜ ਤਾਂ ਪੰਗਾ ਹੀ ਲੈ ਲਿਆ। ਨਾਲੇ ਤੁਹਾਨੂੰ ਪਤਾ ਹੈ ਛੱਡਣਾ ਨਹੀਂ ਸੀ, ਫਿਰ ਵੀ ਛੱਡਤਾ ਹਨਾ। ਚਲੋ ਦੁਕਾਨ ਤੋਂ ਫੋਨ ਵੀ ਆਇਆ ਮਾੜਾ ਜਿਹਾ, ਦੁਕਾਨ ਤੇ ਵੀ ਜਾ ਕੇ ਆਣਾ। ਤੇ ਇਹਨਾਂ ਨੂੰ ਦਾਣਾ ਪਾਣੀ ਰੱਖ ਚੱਲਦੇ ਆ ਜੀ ਮੇਰੇ ਵੀਰੋ। ਤੇ ਬੱਚਾ ਮੰਗੇ ਦੇ ਕਹਿੰਦਾ ਘਰਾਂ ਕਣੀ ਆ ਰਿਹਾ ਤੇ ਆ ਗਈ ਸੌਦਾ ਆ ਗਏ। ਤੇ ਬੱਚਾ ਹੈਗਾ ਕਹਿੰਦਾ ਘਰ ਦੇ ਉੱਤੇ ਫਿਰਦਾ ਆਪਣੇ। ਤੇ ਮੈਂ ਕਿਹਾ ਕੋਈ ਨਹੀਂ ਆ ਗਏ। ਤੇ ਹੁਣ ਕਹਿੰਦਾ ਇੱਧਰ ਟੱਪ ਗਿਆ ਆਪਣੇ ਘਰਾਂ ਕਣੀ। ਚਲੋ ਕੋਈ ਨਹੀਂ, ਦਸ ਕੁ ਮਿੰਟ ਦੇਖਦੇ ਆ, ਜੇ ਉਰੇ ਗੇੜਾ ਪਾਉਂਦਾ ਕਰਦੇ ਆ ਕਾਬੂ ਬੱਚਾ। ਜੀ ਆ ਗਿਆ ਜੀ ਮੰਗੇ ਕੋਲ। ਤੇ ਬੱਚਾ ਕਹਿੰਦਾ ਆਪਣੇ ਘਰਾਂ ਕਣੀ ਟੱਪ ਗਿਆ। ਤੇ ਕੋਈ ਨਹੀਂ, ਐਵੇਂ ਤਾਂ ਆ ਜੂਗਾ, ਦੋ ਦਿਨ ਤੁਹਾਨੂੰ ਪਤਾ ਹੀ ਹੈ ਘਰੇ ਵਾਪਸ ਆਇਆ ਹੈ। ਤੇ ਕੋਈ ਨਹੀਂ ਮੇਰੇ ਵੀਰੋ, ਆਹ ਕੁੱਤੇ ਦੇ ਜ਼ਖਮ ਹੋ ਰਿਹਾ ਤੇ ਕਹਿੰਦੇ ਆਪਣਾ ਦਾਦੇ ਹੀ ਲੱਗਦਾ ਤੇ ਤੇਲ ਪਾਉਂਦੇ ਆ ਪਾਉਂਦੇ ਆ ਇਹਦੇ ਕਾਲਾ ਤੇ ਹੌਲੀ ਜੀ। ਮੇਰੇ ਵੀਰੋ ਪਾਤਾ ਕਾਲਾ ਤੇਲ ਤੇ ਨਾਲ ਮਾਲ ਪਾਤਾ ਇਹਨੂੰ, ਠੀਕ ਹੈ, ਓਕੇ ਹੋ ਜੂਗਾ ਖਾ ਪੀ ਕੇ। ਨਾਲੇ ਤੇਲ ਲਾਤਾ ਵਧੀਆ ਤੇ ਫੁੱਲ ਜਾਨ ਵਾਲਾ ਮਾਲ ਪਾਤਾ ਹੈ ਚੋਬਰਾ। ਤੇ ਹੁਣ ਚੱਲਦੇ ਆ ਘਰੇ ਮਿੱਤਰੋ, ਚੱਕਦੇ ਆ ਟਰਿਆ। ਜੀ ਬਾਬਿਓ ਬੱਚਾ ਆਪਣਾ ਘਰੇ ਪਹੁੰਚਿਆ ਨਹੀਂ, ਹਲੇ ਤੱਕ ਆਇਆ ਨਹੀਂ ਹਨਾ। ਕੰਮ ਹੋ ਗਿਆ ਟੇਢਾ ਜਮਾਂ ਹੀ। ਤੇ ਹੁਣ ਐ ਵੀ ਨਹੀਂ ਪਤਾ ਕਿੱਥੇ ਕੀ, ਉਧਰ ਤਾਂ ਕਹਿੰਦਾ ਵੀ ਇਹ ਇੱਧਰ ਨੂੰ ਆ ਗਿਆ ਸੀ ਹੈਂ। ਉੱਧਰ ਜਾਨਵਰ ਵੀ ਬਥੇਰੇ ਰੱਖਦੇ ਆ ਮੰਗੇ ਵਾਲੀ ਸਾਈਡ, ਮੰਗੇ ਘਰਾਂ ਕਣੀ, ਉੱਥੇ ਵੀ ਨਾ ਤਾਰ ਲਿਆ ਹੋਵੇ ਕਿਸੇ ਨੇ। ਅੱਜ ਕੱਲ ਕੌਣ ਫੋਨ ਕਰਦਾ, ਕੋਈ ਨਹੀਂ ਕਰਦਾ ਹਨਾ। ਕੋਈ ਚੰਗਾ ਬੰਦਾ ਹੁੰਦਾ ਉਹੀ ਫੋਨ ਕਰੂਗਾ ਬਾਬਿਓ। ਤੇ ਫੋਨ ਫੋਨ ਆਉਣਾ ਤਾਂ ਮੁਸ਼ਕਲ ਹੀ ਆ ਉਰੇ ਆਪਣੇ ਏਰੀਏ 'ਚ ਤਾਂ ਕੋਈ, ਇੱਧਰ ਜਿੱਥੇ ਅਸੀਂ ਰਹਿੰਦੇ ਹਾਂ ਇੱਧਰ ਤਾਂ ਕੋਈ ਕਰਦਾ ਵੀ ਨਹੀਂ। ਕੋਈ ਇੱਕ ਅੱਧਾ ਭਲਾ ਮਾਨਸ ਹੁੰਦਾ ਜਿਹੜਾ ਵੀ ਜਾਨਵਰ ਮੋੜ ਦੇ। ਹਾਲੇ ਤੱਕ ਤਾਂ ਬੱਚਾ ਆਇਆ ਨਹੀਂ। ਜੇ ਕਿਸੇ ਆਸੇ ਪਾਸੇ ਬੈਠਾ ਹੋਇਆ ਸਵੇਰੇ ਕੀ ਪਤਾ ਆ ਜੇ ਹਨਾ, ਕੀ ਪਤਾ ਹੁਣ ਵੀ ਆ ਜਾਏ। ਤਾਂ ਮਾੜਾ ਮੋਟਾ ਚਾਨਣ ਖੜਾ ਹੈ ਤੇ ਮਾਰੀ ਜਾਂਦੇ ਨਿਗਾਹ, ਮੈਂ ਕਿਹਾ ਕਿਸੇ ਪਾਸੇ ਦਿਖੀ ਜਾਵੇ ਹਨਾ। ਤੇ ਦੇਖੀ ਜਾਂਦੇ ਆ। ਬਾਕੀ ਥੱਲੇ ਲਾਈਟ ਲਾਤੀ ਚੋਬਰ ਨੇ।
ਆਈ ਆ ਚਿਆ ਬੈਠਾ ਹੀ ਦੀ ਗਿਆ ਨਾ ਕਿਤੇ, ਫੜ ਹੀ ਲਿਆਵਾਂਗੇ। ਬੈਠਾ ਵੀ ਦਿਸ ਗਿਆ ਤਾਂ ਦੇਖੀਏ ਨਾ ਟੈਂਕੀਆਂ ਤੇ। ਇੱਕ ਤਾਂ ਘਰ ਵੀ ਬਹੁਤ ਹੈ, ਕੋਠੀਆਂ ਬਹੁਤ ਹੈ ਤੁਹਾਡੇ ਸਾਹਮਣੇ ਹੈ, ਕੀ ਪਤਾ ਕਿੱਥੇ ਲੁੱਕ ਕੇ ਬੈਠਾ ਹੋਊਗਾ। ਚਲੋ ਮਾਰੀ ਇੰਨੇ ਨਿਗਾਹ ਮੇਰੇ ਵੀਰੋ, ਤੇ ਮਾਰ ਲਈ ਨਿਗਾਹ ਬਾਬੇ ਹਨਾ। ਟੈਂਕੀਆਂ ਉੱਤੇ ਵੀ ਦੇਖ ਲਏ, ਸਵੇਰੇ ਤਾਂ ਉਹ ਵਾਲੀ ਟੈਂਕੀ ਤੇ ਬੈਠੇ ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਹੁਣ ਤਾਂ ਮੈਨੂੰ ਦਿਖਿਆ ਨਹੀਂ ਯਾਰ। ਮੰਗੇ ਨੂੰ ਵੀ ਮੈਂ ਫੋਨ ਕਰਕੇ ਪੁੱਛ ਲਿਆ, ਮੈਂ ਕਿਹਾ ਮੁੜ ਕੇ ਦਿਖਿਆ ਬੱਚਾ? ਕਹਿੰਦਾ ਮੁੜ ਕੇ ਨਹੀਂ ਦਿਖਿਆ ਬਾਈ, ਤੂੰ ਗਿਆ ਹਨਾ। ਕਹਿੰਦਾ ਮੁੜ ਕੇ ਤਾਂ ਦਿਖਿਆ ਨਹੀਂ। ਮੈਂ ਕਿਹਾ ਉਧਰ ਹੀ ਜਾਂ ਤਾਰ ਲਿਆ ਉਹ ਕਿਸੇ ਨੇ ਜਾਂ ਉੱਚੀ ਥਾਂ ਤੇ ਬਹਿ ਗਏ, ਉਹ ਸਵੇਰੇ ਆ ਜਾਊਗਾ ਯਾਰ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿਸੇ ਨੇ ਪਿੱਲ ਪਾਤੀ ਹੋਊਗੀ। ਹੈਂ, ਪਹਿਲਾਂ ਹੀ ਕਹਿ ਕੇ ਹਟਿਆ ਮੈਂ, ਕੋਈ ਨਹੀਂ ਅੱਜ ਕੱਲ੍ਹ ਫੋਨ ਕਰਦਾ। ਤੇ ਚਲੋ ਕੋਈ ਨਹੀਂ, ਜੇ ਸਵੇਰੇ ਆਣਾ ਹੋਇਆ ਆ ਜੂਗਾ ਬਾਬੇ ਹਨਾ। ਥੱਲੇ ਚੱਲਦੇ ਆ ਆਪਾਂ ਵੀ, ਐਵੇਂ ਉਹ ਡਿੱਗ ਡੱਗ ਗਏ ਤਾਂ ਹੋਰ ਪੰਗਾ ਪੈ ਜੂਗਾ। ਤੇ ਜੇ ਫਿਰ ਵੀ ਹੁਣ ਵੀ ਆਪਾਂ ਨੂੰ ਦੀਜੇ ਨਾ, ਹੁਣ ਵੀ ਆਪਾਂ ਫੜ ਲਿਆਵਾਂਗੇ ਭਾਵੇਂ ਕਿੱਥੇ ਮਰਜ਼ੀ ਹੋਵੇ ਹਨਾ। ਦਿਖੀ ਨਹੀਂ ਜਾਂਦਾ, ਮੇਨ ਗੱਲ ਤਾਂ ਇਹੀ ਹੈ। ਚਲੋ ਕੋਈ ਨਹੀਂ ਬਾਬਿਓ, ਚੱਲਦੇ ਆ ਥੱਲੇ ਤੇ ਟਰੇਆਂ ਚੱਕਦੇ ਆ ਖੁੱਡਿਆਂ ਤੋਂ, ਤੇ ਬਾਕੀ ਦੇਖਦੇ ਆ ਫੀਡ ਫੂਡ ਕਰੀਏ ਬੱਚਿਆਂ ਨੂੰ ਕਿ ਨਹੀਂ ਕਰੀ। ਖੁੱਡਿਆਂ ਨੂੰ ਤਾਲੇ ਲਾਤੇ, ਬੱਚੇ ਦਾ ਕੋਈ ਪਤਾ ਨਹੀਂ। ਤੇ ਛਤਰੀਆਂ ਖੜੀਆਂ ਆਪਣੀਆਂ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬੱਚਾ ਆਇਆ ਤਾਂ ਕਰ ਦਾਂਗੇ, ਤੁਹਾਨੂੰ ਕਰ ਦਾਂਗੇ ਤੁਹਾਡੇ ਨਾਲ ਸ਼ੇਅਰ ਹਨਾ। ਤੇ ਹੁਣ ਕਰਦੇ ਆ ਵਲੌਗ ਦੀ ਐਂਡਿੰਗ। ਜੇ ਬੱਚਾ ਫਿਰ ਵੀ ਆਪਾਂ ਨੂੰ ਦਿਖ ਗਿਆ ਆ, ਕਿਸੇ ਵੀਰ ਦਾ ਫੋਨ ਆ ਗਿਆ, ਫਿਰ ਤਾਂ ਚੰਗੀ ਗੱਲ ਆ ਹੈ, ਤੇ ਨਹੀਂ ਤਾਂ ਸਵੇਰੇ ਆ ਜਾਊਗਾ ਬੱਚਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮਿਲਦੇ ਆ ਕੱਲ ਵਾਲੇ ਵਲੌਗ 'ਚ। ਸਾਰੇ ਵੀਰਾਂ ਨੂੰ ਬਾਏ ਬਾਏ ਤੇ ਟਾਟਾ।